ਸਾਰਿਆਂ ਨੂੰ। ਅੱਜ ਮੈਂ ਕਰਨ ਲੱਗੀ ਸਟੇਟ ਸਲਵਾਰ ਦੀ ਸਟਿਚਿੰਗ। ਸੌਰੀ, ਉਸ ਦਿਨ ਨਾ ਪਰਸੋਂ ਕੇ ਚੌਥੇ ਮੈਂ ਵੀਡੀਓ ਅਪਲੋਡ ਕੀਤੀ ਸਟੇਟ ਸਲਵਾਰ ਦੀ ਕਟਿੰਗ ਦੀ, ਉਸ ਦੇ ਵਿੱਚ ਬੈਲਟ ਦੱਸਣਾ ਭੁੱਲ ਗਈ ਸੀਗੀ। ਤਾਂ ਆਪਾਂ ਬੈਲਟ ਦੀ ਜਿੰਨੇ ਵੀ ਕਸਟਮਰ ਦੀ ਲੰਬਾਈ ਹੁੰਦੀ ਹੈ ਬੈਲਟ ਦੀ, ਉਹਦੇ ਵਿੱਚ ਆਪਾਂ ਇੱਕ ਇੰਚ ਐਡ ਕਰਦੇ ਹਾਂ। ਇਹ ਸੀ ਮਤਲਬ ਇਨ ਸਾਢੇ ਵੀਹ ਤਿਆਰ ਸੀਗੀ, ਤਾਂ ਆਪਾਂ ਸਾਢੇ ਇੱਕੀ ਰੱਖੀ ਹੈ। ਤੇ ਚੌੜਾਈ ਆਪਾਂ ਰੱਖਦੇ ਹਾਂ ਸੱਤ ਇੰਚ। ਜੇ ਬੈਲਟ ਚਾਰ ਹੁੰਦੀ ਹੈ ਕਸਟਮਰ ਦੀ, ਸਾਢੇ ਚਾਰ ਹੁੰਦੀ ਹੈ, ਤਾਂ ਫਿਰ ਆਪਾਂ ਲੰਬਾਈ ਰੱਖਦੇ ਹਾਂ ਸੱਤ ਇੰਚ। ਇਨ ਕੇਸ ਕਈ ਵਾਰ ਕੋਈ ਬੈਲਟ ਜ਼ਿਆਦਾ ਲੰਬੀ ਪਾਉਂਦਾ, ਉਹਦੀ ਹੁੰਦੀ ਹੈ ਪੰਜ, ਤਾਂ ਆਪਾਂ ਰੱਖਦੇ ਹਾਂ ਸਾਢੇ ਸੱਤ, ਪੌਣੇ ਅੱਠ ਵੀ ਤੇ ਅੱਠ ਵੀ ਰੱਖ ਸਕਦੇ ਹਾਂ। ਹੁਣ ਆਪਾਂ ਕਰਾਂਗੇ ਬੈਲਟ ਦੀ ਸਟਿਚਿੰਗ। ਚਿੜੀ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ, ਇਸ ਤੋਂ ਡੇਢ ਇੰਚ ਫੋਲਡ ਕਰਨਾ ਐਵੇਂ ਤਿਰਛਾ। ਇਹ ਮੈਂ ਇਹਦੇ ਵਿੱਚ ਜੋੜ ਲਗਾਇਆ ਸੀਗਾ। ਇਸ ਤੋਂ ਬਾਅਦ ਇਹਦੀ ਇੱਥੇ ਇੱਥੇ ਸਿਲਾਈ ਲਗਾਉਣੀ ਆਪਾਂ ਐਵੇਂ ਕਰਕੇ ਚਾਰੋਂ ਪਾਸੇ। ਇਸ ਤੋਂ ਬਾਅਦ ਜਿਹੜੇ ਆਹ ਡਬਲ ਫੋਲਡ ਕੀਤਾ ਹੋਇਆ ਸੀਗਾ ਬੈਲਟ ਆਪਾਂ, ਉਸ ਤੋਂ ਦੋਨਾਂ ਇਹਨੂੰ ਜੋੜ ਕੇ ਪੱਲਿਆਂ ਸਿਲਾਈ ਲਗਾ ਲਓ। ਸੇਮ ਐਸੇ। ਇਸ ਤੋਂ ਬਾਅਦ ਇਹਨੂੰ ਐਂ ਫੋਲਡ ਕਰਨਾ।
ਉਸ ਤੋਂ ਬਾਅਦ ਦੇਖ ਲੈਣਾ ਦੋ ਇੰਚ। ਦੋ ਇੰਚ ਤੇ ਫੋਲਡ ਕਰਨਾ। ਇੰਚ ਬੈਲਟ ਤਿਆਰ ਹੈ। ਹਮ। ਇਸ ਤੋਂ ਬਾਅਦ ਇਹਦਾ ਵਿਚਾਲਾ ਕਰ ਲੈਣਾ, ਇੱਥੋਂ ਚਿੜੀ ਦਾ, ਚਿੜੀ ਤੋਂ ਲੈ ਕੇ ਬੈਲਟ ਦਾ ਸੈਂਟਰ ਤੇ ਕੱਟ ਲਾ ਲਾਂਗੇ। ਇਸ ਤੋਂ ਬਾਅਦ ਵਲ ਪਾਉਣ ਦਾ ਤਰੀਕਾ ਇਹ ਹੈ, ਜਿਹੜਾ ਆਪਾਂ ਸੈਂਟਰ ਵਾਲਾ ਕੱਟ ਲਾਇਆ ਸੀ ਤੇ ਜਿਹੜੇ ਆਪਾਂ ਚਿੜੀ ਵਾਲੀ ਆਹ ਸਿਲਾਈ ਹੈ, ਇਹਨੂੰ ਦੋਨਾਂ ਨੂੰ ਮਿਲਾ ਲਾਂਗੇ। ਇਸ ਤੋਂ ਬਾਅਦ ਆਪਾਂ ਇੱਥੇ ਦੋ ਦੋ ਦੇ ਛੱਡਾਂਗੇ, ਦੋ ਤੇ ਕੱਟ ਲਾਵਾਂਗੇ ਇੱਥੇ, ਇੱਕ ਇੱਥੇ ਦੋ ਤੇ। ਤੁਸੀਂ ਢਾਈ ਢਾਈ ਤੇ ਵੀ ਲਾ ਸਕਦੇ, ਦੋ ਤੇ ਵੀ ਲਾ ਸਕਦੇ ਹੋ। ਇੱਧਰ ਵੀ ਦੋ ਤੇ। ਇਹ ਚਿੜੀ ਵਾਲੇ ਪਾਸੇ ਲਗਾਉਣਾ ਹੈ, ਜਿੱਧਰ ਆਪਾਂ ਚਿੜੀ ਬਣਾਈ ਸੀ ਬੈਲਟ ਤੇ। ਜੇ ਕੋਈ ਹੈਵੀ ਪਰਸਨ ਆ, ਤੁਸੀਂ ਉਹਦਾ ਤਿੰਨ ਸਾਢੇ ਤਿੰਨ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇੱਥੇ ਕੱਟ ਲਾ ਲਾਂਗੇ। ਇਹ ਕੱਟ ਲਾਉਣ ਤੋਂ ਬਾਅਦ ਆਪਾਂ ਮਤਲਬ ਆਹ ਅੱਠ ਇੰਚ ਦੇ ਵਿੱਚ ਵਿੱਚ ਵਲ ਪਾਉਣੇ ਆ, ਇੱਧਰੋਂ ਵੀ ਤੇ ਇੱਧਰੋਂ ਵੀ। ਆਪਾਂ ਅੱਠ ਇੰਚ ਦੇ ਵਿੱਚ ਵਿੱਚ ਵਲ ਪਾਉਣੇ ਆ। ਜਿਹੜਾ ਆਹ ਪਿਛਲਾ ਪਾਸਾ ਰਹਿ ਗਿਆ, ਇਹ ਆਪਾਂ ਪਹਿਲਾਂ ਬੈਲਟ ਅਟੈਚ ਕਰ ਦਾਂਗੇ। ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਉਹਨੂੰ ਝੋਲੀ ਵਾਲੇ ਪਾਸੇ ਜੋ ਜੋੜ ਜੁਆਇੰਟ ਕਰਨਾ ਆਪਾਂ। ਆਹ ਦੋ ਪੱਲੇ ਇੱਧਰ ਸਿਲਾਈ ਲਗਾਉਣੀ ਆ, ਸੇਮ ਹੀ ਫਿਰ ਇੱਧਰ ਸਿਲਾਈ ਲਗਾਉਣੀ ਆ।
ਦੋਨੋਂ ਝੋਲੀਆਂ ਜੋੜ ਲਈਆਂ, ਇੱਧਰੋਂ ਵੀ ਡਬਲ ਫੋਲਡ ਕੀਤੇ ਹੋਏ ਸੀ ਤੇ ਇੱਧਰੋਂ ਵੀ। ਇਸ ਤੋਂ ਇਹਨੂੰ ਆਪਾਂ ਐਵੇਂ ਓਪਨ ਕਰਾਂਗੇ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਬੈਕ ਸਾਈਡ ਤੋਂ ਦੋ ਦੋ ਇੰਚ ਦੇ ਆਪਾਂ ਪਿਛਲੇ ਬਲ ਪਾਵਾਂਗੇ, ਦੋ ਦੋ ਇੰਚ ਦੇ, ਠੀਕ ਹੈ। ਵੈਸੇ ਅਸੀਂ ਨਾ ਦੋ ਦੋ ਇੰਚ ਤੇ ਪਾਉਣੀ ਹੈ, ਜਿਹੜੀ ਝੋਲੀ ਵਾਲੀ ਪਿਛਲੀ ਸਿਲਾਈ ਹੁੰਦੀ ਨਾ ਉਹਦੇ ਨਾਲ। ਐਵੇਂ ਦੋਨੋਂ ਸਾਈਡ ਇੱਕ ਇੱਕ ਬਲ ਪਾਉਣਾ। ਸਿਲਾਈ ਲਗਾ ਲੈਣੀ, ਕੱਚੀ ਸਿਲਾਈ ਲਗਾ ਲੈਣੀ ਇੱਕ ਵਾਰ ਇਸ ਤਰ੍ਹਾਂ। ਇਸ ਤੋਂ ਬਾਅਦ ਜਿਹੜਾ ਵੀ ਆਪਾਂ ਜਿਹੜਾ ਇਸ ਤਰ੍ਹਾਂ ਝੋਲੀ ਦਾ ਵਿਚਾਲਾ ਕੀਤਾ ਸੀ ਨਾ ਸੈਂਟਰ, ਝੋਲੀ ਦੀ ਜਿਹੜੀ ਸਿਲਾਈ ਸੀ ਤੇ ਬੈਲਟ ਦਾ ਸੈਂਟਰ ਸੀ, ਉਹਨੂੰ ਦੋਨਾਂ ਨੂੰ ਮਿਲਾ ਕੇ ਜਿਹੜਾ ਆਪਾਂ ਝੋਲੀ ਤੇ ਟੱਕ ਲਾਇਆ ਸੀ ਨਾ, ਉਸ ਤੱਕ ਸਿਲਾਈ ਲਗਾਉਣੀ ਹੈ। ਹੁਣ ਝੋਲੀ ਦਾ ਸਟਾਰਟ ਕੀਤਾ ਆਪਾਂ ਟੱਕ ਤੱਕ, ਸੇਮ ਐਸੇ ਤਰ੍ਹਾਂ ਦੂਜੀ ਸਾਈਡ ਲਗਾਉਣਾ। ਆ ਦੇਖੋ, ਆਪਾਂ ਸਿਲਾਈ ਲਗਾ ਲਈ ਹੈ ਪਿਛਲੇ ਪਾਸੇ, ਔਰ ਜਿਹੜਾ ਮੂਹਰਲੇ ਪਾਸੇ ਇੱਥੇ ਬਲ ਪੈਣੇ ਉਹ ਓਪਨ ਹੈ। ਕੱਪੜਾ ਵੀ ਆਪਣਾ ਬਚਦਾ ਨਾ, ਆਪਾਂ ਅੱਠ ਇੰਚ ਦੇ ਵਿੱਚ ਬਲ ਪਾਉਣੇ ਆ। ਸਟੇਟ ਸਲਵਾਰ 'ਚ ਆਪਾਂ ਥੋੜ੍ਹੇ ਛੋਟੇ ਬਲ ਪਾਉਂਦੇ ਆ। ਐਂਡ ਥੋੜ੍ਹੇ ਥੋੜ੍ਹੇ ਖੁੱਲ੍ਹੇ ਖੁੱਲ੍ਹੇ।
ਝੋਲੀ ਤੇ ਦੋਨ ਬੈਲਟ ਦੀ ਜਿਹੜੀ ਸੈਂਟਰ ਵਾਲੀ ਸਿਲਾਈ ਆ, ਚਿੜੀ ਵਾਲੀ ਤੇ ਝੋਲੀ ਨਾਲ ਲਾ ਕੇ ਦੇਖ ਲਾਂਗੇ, ਬਿਲਕੁਲ ਸਹੀ ਪਈ ਆ ਨਾ। ਆਹ ਬਿਲਕੁਲ ਬਰਾਬਰ ਨੇ ਸਾਰੇ ਬਲ। ਅੱਠ ਇੰਚ ਦੇ ਵਿੱਚ ਵਿੱਚ ਆਪਣੇ ਬਲ ਆ ਗਏ। ਸੇਮ ਇਸੇ ਤਰ੍ਹਾਂ ਹੀ ਇੱਧਰਲੀ ਸਾਈਡ ਪਾਉਣੇ ਆ। ਸਾਰੇ ਵਾਲ ਇਕੁਅਲ ਪਏ ਨਾ ਬਿਲਕੁਲ, ਐਵੇਂ ਹੀ ਪਾਉਣੇ ਆ। ਆਹ ਬਿਲਕੁਲ ਬਰਾਬਰ ਪਏ ਨਾ ਵਾਲ। ਜਿੰਨੀ ਆਪਣੀ ਝੋਲੀ ਸੀ ਦੇਖੋ ਇੱਥੋਂ ਤੋਂ ਮਿਲਾ ਕੇ ਇੱਥੋਂ ਤੱਕ। ਐਵੇਂ ਬੈਲਟ ਅਟੈਚ ਕਰਨ ਨਾਲ ਨਾ ਬਹੁਤ ਵਧੀਆ ਹੋ ਜਾਂਦਾ ਕਿ ਆਪਣਾ ਅੰਦਾਜ਼ਾ ਹੋ ਜਾਂਦਾ ਵੀ ਕਿੰਨੇ ਕੁ ਇੰਚ 'ਚ ਆਪਣੇ ਬਲ ਪੈਣਗੇ। ਕਰ ਲਾਂਗੇ ਬੈਲਟ ਤੇ ਸਲਵਾਰ ਨੂੰ। ਬਿਲਕੁਲ ਸੇਮ ਪਏ ਨਾ। ਆਪਾਂ ਨਾਰਮਲ ਸਲਵਾਰ 'ਚ ਵੀ ਬਲ ਪਾਉਣੇ ਹੋਣ, ਇਹ ਤਰੀਕਾ ਬਹੁਤ ਵਧੀਆ, ਐਵੇਂ ਪਾ ਕੇ ਦੇਖਿਓ ਜ਼ਰੂਰ, ਬਿਲਕੁਲ ਸਹੀ ਬਲ ਪੈਂਦੇ ਆ। ਜਿਹੜਾ ਆਹ ਸੈਂਟਰ ਵਾਲਾ ਬਲ ਹੁੰਦਾ ਨਾ, ਇਹ ਆਪਣਾ ਚਾਰ ਸੌਰੀ ਪੰਜ ਜਾਂ ਸਾਢੇ ਪੰਜ ਦੇ ਜਾਂ ਪੌਣੇ ਪੰਜ ਦੇ ਵਿੱਚ ਵਿੱਚ ਹੋਣਾ ਚਾਹੀਦਾ। ਨਹੀਂ ਤਾਂ ਜੇ ਇਹ ਇਸ ਤੋਂ ਪਹਿਲਾਂ ਹੋਊਗਾ ਤਾਂ ਸਲਵਾਰ ਅੰਦਰ ਨੂੰ ਘੁੰਮੂਗੀ, ਜੇ ਇਸ ਤੋਂ ਉੱਪਰ ਹੋਊਗਾ ਤਾਂ ਸਲਵਾਰ ਬਾਹਰ ਨੂੰ ਘੁੰਮੂਗੀ, ਪੌਂਚਾ ਮਤਲਬ ਬਾਹਰ ਨੂੰ ਜਾਊਗਾ। ਇੱਧਰ ਆਪਾਂ ਹਾਫ ਹਾਫ ਇੰਚ ਛੱਡਣਾ, ਜਿਹੜਾ ਆਪਾਂ ਫਿਰ ਉੱਧਰ ਸਿਲਾਈ ਲਗਾਵਾਂਗੇ ਨਾ ਪੌਂਚੇ ਥੱਲੇ। ਹਾਫ ਇੰਚ ਇੱਧਰੋਂ, ਹਾਫ ਇੰਚ ਉੱਧਰੋਂ।
ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋ। ਐਵੇਂ ਇਸ ਤੇ ਪੌਂਚੇ ਦਾ ਤੇ ਉਲਟੀ ਸਾਈਡ ਲੈਸ ਲੋ, ਸਿੱਧੀ ਸਾਈਡ ਜਿਹੜੀ ਉੱਪਰ ਹੋਣੀ ਚਾਹੀਦੀ ਹੈ ਜਿੱਧਰ ਸਿਲਾਈ ਵੱਜੂਗੀ। ਪੌਂਚੇ ਸਲਵਾਰ ਰੱਖ ਕੇ ਨੀਚੇ ਪੌਂਚੇ ਰੱਖ ਕੇ ਸਿਲਾਈ ਲਗਾ ਦਾਂ। ਇਸ ਤੋਂ ਬਾਅਦ ਇਹਨੂੰ ਐ ਫੋਲਡ ਕਰਕੇ ਨਾ ਇੱਥੇ ਨਾਲ ਨਾਲ ਸਿਲਾਈ ਲਗਾਉਣੀ। ਇਸ ਤੋਂ ਬਾਅਦ ਇਹਨੂੰ ਅੰਦਰਲੀ ਸਾਈਡ ਫੋਲਡ ਕਰ। ਇੱਥੇ ਸਿਲਾਈ ਲਗਾਉਣੀ ਉਹ ਤੁਹਾਡੀ ਚੋਇਸ ਹੈ, ਨਹੀਂ ਲਗਾਉਂਗੇ ਤਾਂ ਵੀ ਐਵੇਂ ਵਧੀਆ ਲੱਗੂਗਾ, ਜੇ ਲਗਾਉਣੀ ਉਹ ਤੁਹਾਡੀ ਮਰਜ਼ੀ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਾਂਗੇ। ਇਸ ਤੋਂ ਬਾਅਦ ਇੱਧਰਲੀ ਸਾਈਡ ਆਪਾਂ ਤਰਪਾਈ ਕਰ ਦਾਂਗੇ। ਪਹੁੰਚਾ ਉਹਨੇ ਤੇ ਕੱਟ ਮਾਰਕ ਲਗਾ ਕੇ ਨਾ, ਨਿਸ਼ਾਨ ਲਗਾ ਕੇ ਸਿਲਾਈ ਲਗਾ ਕੇ।
ਮੈਂ ਇੱਥੇ ਸਵਾ ਛੇ ਰੱਖਾਂਗੀ। ਫੁੱਲ ਸਿਲਾਈ ਐਵੇਂ ਲਾ ਲੈਣੀ ਹੈ ਸਾਰੀ ਸਲਵਾਰ 'ਚ। ਜੇ ਇਸ ਡਿਜ਼ਾਈਨ ਦੀ ਵੀਡੀਓ ਵੀ ਚਾਹੀਦੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਨੈਕਸਟ ਵੀਡੀਓ ਇਹਦੀ ਬਣਾਵਾਂਗੀ। Thank you.